ਉਹਦੇ ਬਾਰੇ ਕੀ ਕਹਿਣਾ?
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਦਾਸ ਬਿੰਦਰ ਸਰਵਾ, ਸ਼੍ਰੀ ਗੁਰੂ ਰਵਿਦਾਸ ਟਾਇਗਰ ਫੋਰਸ, ਸੀਨੀਅਰ ਵਾਈਸ ਪ੍ਰਧਾਨ ਪੰਜਾਬ। ਅੱਜ ਸਾਡੀ ਸਮੁੱਚੀ ਗੁਰੂ ਰਵਿਦਾਸ ਟਾਇਗਰ ਫੋਰਸ ਦੀ ਟੀਮ ਜਿਹੜੀ ਹੈ ਇੱਥੇ ਇਕੱਤਰ ਹੋਈ ਆ ਔਰ ਅਮਿਤ ਸ਼ਾਹ ਦੇ ਵਿਰੋਧ ਦੇ ਵਿੱਚ, ਜੋ ਅਮਿਤ ਸ਼ਾਹ ਨੇ ਅਪਸ਼ਬਦ ਬੋਲੇ ਸੀ। ਸਾਡਾ ਜੇ ਅਸੀਂ ਕਹੀਏ ਕਿ ਭਗਵਾਨ ਸਾਡਾ, ਉਹ ਸਾਡਾ ਭਗਵਾਨ ਬਾਬਾ ਸਾਹਿਬ ਹੀ ਆ। ਜੋ ਕਹਿੰਦਾ ਨਾ ਕਿ ਤੁਸੀਂ ਵੀ ਜੇ ਉਹ ਭਗਵਾਨ ਦਾ ਨਾਮ ਲਿਆ ਹੁੰਦਾ ਤੇ ਸਾਡੇ ਸੱਤ ਜਨਮ ਜਿਹੜੇ ਉਹ ਸਵਰਗਾਂ ਦੇ ਵਿੱਚ ਚੱਲ ਜਾਣੇ ਸੀ। ਸਾਡਾ ਸਵਰਗ ਉਦੋਂ ਆਇਆ ਜਦੋਂ ਬਾਬਾ ਸਾਹਿਬ ਨੇ ਜਨਮ ਲਿਆ, ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ, ਤਾਂ ਸਾਡਾ ਜਿਹੜਾ ਉਹ ਸਵਰਗ ਸਾਨੂੰ ਮਿਲਿਆ। ਜੇ ਬਾਬਾ ਸਾਹਿਬ ਨਾ ਹੁੰਦੇ ਤੇ ਸ਼ਾਇਦ ਮੇਰੇ ਖਿਆਲ ਦੇ ਵਿੱਚ ਸਾਡਾ ਹੱਲੇ ਵੀ ਨਰਕ ਬਣਿਆ ਹੁੰਦਾ। ਜੇ ਇਦਾਂ ਦੇ ਇੱਕ ਤੜੀ ਪਾਰ ਇਨਸਾਨ, ਜਿਹਨੂੰ ਇੱਕ ਉਸ ਭਾਰਤ ਦੇ ਵਿੱਚ ਕੀ ਗੁਜਰਾਤ ਦੇ ਵਿੱਚ ਰਹਿਣ ਦੀ ਆਗਿਆ ਨਹੀਂ ਹੈਗੀ, ਉਹ ਇੱਕ ਡਿਸਾਈਡ ਕਰੂਗਾ ਕਿ ਅੰਬੇਡਕਰ ਅੰਬੇਡਕਰ ਕੌਣ ਆ? ਮੈਂ ਕਹਿੰਦਾ ਕਿ ਜਦ ਤੱਕ ਬੀਜੇਪੀ ਰਹਿਣੀ ਆ, ਸਾਡੇ ਹਾਲਾਤ, ਦਲਿਤ ਸਮਾਜ ਦੇ ਹਾਲਾਤ ਔਰ ਜਿੰਨੇ ਵੀ ਪਚਾਸੀ ਪਰਸੈਂਟ ਲੋਕ ਆ, ਉਹਨਾਂ ਦੇ ਹਾਲਾਤ ਇਹੀ ਰਹਿਣੇ ਆ। ਤੁਹਾਡੇ ਕੋਲ ਇੱਕ ਇੱਕ ਸੁਨਹਿਰੀ ਮੌਕਾ ਆ ਦੋ ਹਜ਼ਾਰ ਸਤਾਈ ਦੇ ਵਿੱਚ ਕਿ ਤੁਸੀਂ ਇਸ ਬੀਜੇਪੀ ਨੂੰ ਇਸ ਦੁਨੀਆ ਤੋਂ ਕੀ, ਇਸ ਭਾਰਤ ਦੇ ਵਿੱਚੋਂ ਔਰ ਪੂਰੇ ਵਰਲਡ ਦੇ ਵਿੱਚੋਂ ਖਤਮ ਕਰਤਾ ਜਾਵੇ। ਨਹੀਂ ਤਾਂ ਤੁਹਾਡੇ ਜਿਹੜੇ ਬੱਚੇ ਆ, ਤੁਹਾਡਾ ਰਿਜ਼ਰਵੇਸ਼ਨ ਆ, ਤੁਹਾਡਾ ਆਰਕਸ਼ਣ ਆ, ਇਹ ਬਿਲਕੁਲ ਸੁਰੱਖਿਅਤ ਨਹੀਂ। ਇੱਕ ਮੈਂ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਜੇ ਇਹਨਾਂ ਨੂੰ ਖਤਰਾ ਆ ਕਿਸੇ ਲੀਡਰ ਤੋਂ, ਸਿਰਫ ਸਿਰਫ ਇੱਕ ਲੀਡਰ ਆ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ। ਅਗਰ ਜੇ ਇਹਨਾਂ ਨੂੰ ਕਿਸੇ ਤੋਂ ਖਤਰਾ ਆ, ਕਿਸੇ ਕਿਤਾਬ ਤੋਂ ਖਤਰਾ ਆ, ਤਾਂ ਉਹ ਸਿਰਫ ਸਿਰਫ ਇੱਕੋ ਹੀ ਕਿਤਾਬ ਆ, ਉਹ ਹੈਗਾ ਭਾਰਤੀ ਸੰਵਿਧਾਨ। ਜੇ ਇਹਨਾਂ ਨੂੰ ਤੀਸਰਾ ਕਿਸੇ ਤੋਂ ਖਤਰਾ ਆ, ਉਹ ਹੈਗਾ ਸਾਡੀ ਰਿਜ਼ਰਵੇਸ਼ਨ, ਜਿਹਨੂੰ ਆਰਕਸ਼ਣ ਕਹਿੰਦੇ ਆ। ਆਰਕਸ਼ਣ ਇਸ ਲਈ ਆ ਕਿ ਜਿਹੜੀ ਬਰਾਬਰਤਾ ਜਿਹੜੀ ਆ ਉਹ ਸਾਡੇ ਵਿੱਚ ਲੈ ਕੇ ਆਵੇ। ਜਿੱਥੇ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।" ਉਹ ਜਿਹੜੀ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਸੀ, ਉਹ ਮਾਨਵਰ ਕਾਂਸ਼ੀ ਰਾਮ ਜੀ ਦੇ ਤੱਕ ਔਰ ਜਿਹੜੀ ਬਾਬਾ ਸਾਹਿਬ ਨੇ ਉਹ ਸਾਰੀ ਜਿਹੜੀ ਆ ਪੂਰੀ ਕੀਤੀ ਆ ਇਸ ਭਾਰਤੀ ਸੰਵਿਧਾਨ ਨੂੰ ਬਣਾ ਕੇ। ਜੇ ਭਾਰਤੀ ਸੰਵਿਧਾਨ ਨਾ ਹੁੰਦੇ ਨੇ, ਜਿਹੜੇ ਘਰਾਂ 'ਚ ਬੈਠੇ ਲੋਕ ਅੱਜ ਸਾਨੂੰ ਦੇਖਦੇ ਆ ਸੋਸ਼ਲ ਮੀਡੀਆ ਤੇ, ਉਹਨਾਂ ਨੂੰ ਵੀ ਇੱਥੇ ਆਉਣਾ ਚਾਹੀਦਾ ਸੀ ਕਿ ਭਾਰਤੀ ਸੰਵਿਧਾਨ ਕਰਕੇ, ਬਾਬਾ ਸਾਹਿਬ ਕਰਕੇ ਆਪਣੀਆਂ ਨੌਕਰੀਆਂ ਔਰ ਪੜ੍ਹ ਲਿਖ ਕੇ ਜਿਹੜੇ ਅਫਸਰ ਬਣੇ ਆ। ਜੇ ਭਾਰਤੀ ਸੰਵਿਧਾਨ ਨਾ ਰਿਹਾ ਤੇ ਤੁਸੀਂ ਵੀ ਨਹੀਂ ਰਹਿਣਾ, ਤੁਹਾਡੀਆਂ ਨੌਕਰੀਆਂ ਵੀ ਜਾਂਦੀਆਂ ਲੱਗਣੀਆਂ। ਇਸ ਕਰਕੇ ਮੈਂ ਆਪਣੇ ਬਹੁਜਨ ਸਮਾਜ ਨੂੰ ਬੇਨਤੀ ਕਰਦਾ ਕਿ ਜਿੱਥੇ ਇਹ ਦਲਾਲ ਤੁਹਾਨੂੰ ਦਿਸੇ, ਇਹਦੀ ਜਿੱਥੇ ਫੋਟੋ ਦਿਸੇ, ਜਾਂ ਇਹਦੇ ਜੁੱਤੀਆਂ ਮਾਰੋ ਜਾਂ ਇਹਦੀ ਫੋਟੋ ਪਾੜੋ, ਕਿਉਂਕਿ ਇਹ ਸਾਡਾ ਦਲਿਤ ਵਿਰੋਧੀ ਸਰਕਾਰ ਦੇ ਵਿੱਚ ਬੈਠਾ ਆ। ਬੀਜੇਪੀ ਸਰਕਾਰ ਸਾਡੀ ਦਲਿਤ ਵਿਰੋਧੀ ਸਰਕਾਰ ਆ ਔਰ ਜਿੰਨੇ ਵੀ ਐਸਸੀ ਸਮਾਜ ਦੇ ਬੰਦੇ ਜਿਹੜੇ ਜਿੱਤ ਕੇ ਉਸ ਪਾਰਟੀ ਵਿੱਚ ਗਏ ਆ, ਸੈਂਟਰ 'ਚ ਗਏ ਆ, ਉਹਨਾਂ ਨੂੰ ਇਹਦੇ ਸਾਹਮਣੇ ਅਸਤੀਫਾ ਦੇਣਾ ਚਾਹੀਦਾ ਸੀ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਜੇ ਤੁਸੀਂ ਆਪਣਾ ਸੰਵਿਧਾਨ ਬਚਾਉਣਾ ਆ ਤੇ ਤੁਹਾਨੂੰ ਬੀਜੇਪੀ ਦਾ ਜਿਹੜਾ ਵਿਰੋਧ ਕਰਨੇ ਪੈਣਾ ਔਰ ਇਸ ਦਲਾਲ ਦੇ ਛਿੱਤਰ ਮਾਰਨੇ ਪੈਣੇ ਆ। ਮੈਂ ਕਹਿੰਦਾ ਕਿਸੇ ਭਰਾ ਕੋਲ ਕੋਈ ਜੁੱਤੀ ਜਾਤੀ ਹੈਗੀ, ਚੱਪਲ ਪਈ ਗਈ ਤੇ ਦੇ ਦਿਓ। ਪੁੱਤ ਦੇਈ ਜਰਾ ਚੱਪਲ, ਇੱਕ ਮਿੰਟ ਦੇਈ ਮੇਰਾ। ਆਹ ਦੇਖੋ, ਇਹ ਬੰਦਾ ਜਿਹੜਾ ਪੁੱਤਾ ਜਾ ਕੇ ਆ ਜਾ, ਆ ਜਾ। ਇਹ ਗਰੀਬ ਦੀ ਚੱਪਲ ਆ, ਗਰੀਬਾਂ ਦਾ ਹੱਕ ਖਾਧਾ ਇਸ ਬੰਦੇ ਨੇ। ਆਹ ਦੇਖੋ ਢਿੱਡ ਦਾ, ਇਹਦੇ ਵਿੱਚ ਕਿੰਨਾ ਕੁਛ ਗਰੀਬਾਂ ਦੇ ਹੱਕ ਜਿਹੜੇ ਵਿੱਚ ਲਕੋਏ ਹੋਇਆ। ਪੁਲ, ਗੱਡੀਆਂ, ਪਤਾ ਨਹੀਂ ਕੀ ਕੁਛ, ਗਰੀਬਾਂ ਦੀ ਰਿਜ਼ਰਵੇਸ਼ਨ, ਆਰਕਸ਼ਣ। ਇਸ ਕਰਕੇ ਅਸੀਂ ਇਸ ਬੰਦੇ ਦੇ ਆਹ ਜੁੱਤੀ ਮਾਰਦੇ ਆ ਕਿ ਤੇਰੇ ਉੱਤੇ ਸਾਲਿਆ, ਇਸ ਕਰਕੇ ਜੁੱਤੀ ਮਾਰ ਰਹੇ ਆ, ਤੂੰ ਸਾਡੇ ਹੱਕਾਂ ਨੂੰ ਖਾਂਦਾ ਪਿਆ, ਤੂੰ ਸਾਡਾ ਦਲਿਤ ਵਿਰੋਧੀ ਬੰਦਾ ਆ, ਇਸ ਕਰਕੇ ਅਸੀਂ ਜੁੱਤੀ ਮਾਰਦੇ ਆ। ਜੇ ਇਸ ਬੰਦੇ ਨੇ ਅਸਤੀਫਾ ਨਾ ਦਿੱਤਾ, ਇਹ ਤੋਂ ਵੱਡਾ ਪ੍ਰਦਰਸ਼ਨ ਜਿਹੜਾ ਗੁਰੂ ਰਵਿਦਾਸ ਟਾਈਗਰ ਫੋਰਸ ਉਲੀਕੂਗੀ। ਸਾਡੇ ਰਾਸ਼ਟਰੀ ਪ੍ਰਧਾਨ, ਵਾਈਸ ਸਾਡੇ ਰਾਸ਼ਟਰ ਪ੍ਰਧਾਨ ਔਰ ਜ਼ਿਲ੍ਹਾ ਅ, ਪ੍ਰਧਾਨ, ਹੋਰ ਬਹੁਤ ਸਾਰੀ ਪੂਰੀ ਸਮੁੱਚੀ ਟੀਮ, ਦੁਆਬਾ ਪ੍ਰਧਾਨ, ਅੰਬੇਡਕਰ ਯੂਥ ਜਿਹੜੀ ਆ, ਜਿਹੜੀ ਅੰਬੇਡਕਰ ਨੂੰ ਚਾਹਣ ਵਾਲੀ ਆ, ਉਹ ਸਾਰੀ ਇੱਥੇ ਪਹੁੰਚੀ ਆ, ਇਹਦੇ ਜੁੱਤੀਆਂ ਮਾਰ ਰਹੀ ਆ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਆ, ਹੱਲੇ ਅੰਬੇਡਕਰ ਸਿਰਫ ਚੱਲਿਆ ਆ, ਹੱਲੇ ਦੌੜਨਾ ਬਾਕੀ ਆ। ਜਦੋਂ ਦੌੜ ਪਿਆ ਨਾ, ਉਦੋਂ ਮੇਰੇ ਖਿਆਲ ਦੇ ਵਿੱਚ ਜਿਹੜੇ ਇਹ ਲੋਕ ਮਨੂਵਾਦੀ ਸੋਚ ਵਾਲੇ ਆ, ਉਹਨਾਂ ਦਾ ਇਤਿਹਾਸ ਖਤਮ ਹੋ ਜਾਣਾ। ਇਸ ਕਰਕੇ ਕਹਿੰਦੇ ਹੁੰਦੇ ਆ, ਰਾਹਾਂ ਸੌਖੀਆਂ ਨਹੀਂ ਹੁੰਦੀਆਂ ਮਿਸ਼ਨ ਦੀਆਂ, ਸ਼ੇਰਾਂ ਵਰਗੇ ਜਿਗਰੇ ਬਣਾਉਣੇ ਪੈਂਦੇ ਆ। ਜੋ ਵੇ ਤਖਤੋਂ ਤਾਜ ਪਲਟਣਾ, ਪਹਿਲਾਂ ਆਪਣੇ ਸੀਸ ਤਲੀ ਤੇ ਟਿਕਾਉਣੇ ਪੈਂਦੇ ਆ। ਇਹ ਬਹੁਜਨ ਸਮਾਜ ਨੇ ਆਪਣਾ ਸੀਸ ਤਲੀ ਤੇ ਟਿਕਾਇਆ ਔਰ ਮੋਦੀ ਨੂੰ ਭਾਰਤ ਤੋਂ ਬਾਹਰ ਕਰਕੇ ਰਹਿਣਗੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਭ ਨੂੰ ਸੱਚੇ ਉੱਥੇ ਲੈ ਆਓ, ਪਾਲੋ ਭਾਈ ਇੱਥੇ।
ਆ ਦੇਖੋ।